ਕਿਹੜਾ ਵੀਰ? ਆ ਜਾਓ, ਆ ਜਾਓ ਉਰੀ, ਆ ਜਾਓ, ਆ ਜਾਓ ਉਰੇ।
ਆ ਜਾ ਯਾਰ, ਪਿੰਡ ਪੁੰਡ ਘਰ ਦੇ ਦੇਖ ਲੈਣਗੇ ਵੀ ਹੈਗਾ ਬਾਈ ਆ ਕਮਾਊ ਪੁੱਤ।
ਆ ਜਾ।
ਉਹ ਆ ਜਾ ਯਾਰ।
ਆ ਜਾ, ਆ ਜਾ ਭਰਾ, ਉਰੇ ਆ। ਕੰਮ ਬਾਰੇ ਦੱਸ, ਕਿੱਥੇ ਕੰਮ ਤੋਂ ਆਏ ਆ ਜੀ?
ਹਾਂਜੀ ਭਾਜੀ, ਕੰਮ ਤੋਂ ਆਏ ਆ।
ਠੀਕ ਆ, ਠੀਕ ਆ ਬਾਈ। ਕਿਹੜਾ ਪਿੰਡ ਆਹੀ ਆ?
ਇਹ ਮੈਂ ਨਗਾਰੇ ਦਿੰਦਾ।
ਨਗਾਰੇ, ਠੀਕ ਆ। ਕਿੰਨਾ ਕਾ ਨਗਾਰਾ ਇੱਥੋਂ ਕਿੰਨਾ ਕੁ ਪੈ ਜਾਂਦਾ?
ਹੋਣਾ ਵਾ ਤਿੰਨ ਚਾਰ ਕਿਲੋਮੀਟਰ ਇੱਥੋਂ।
ਠੀਕ ਆ।
ਪਿੰਡ ਕਿਹੜਾ ਪਿੱਛੋਂ?
ਪਿੰਡ ਗੁਰਦਾਸਪੁਰ ਏਰੀਆ, ਮਾਝਾ ਏਰੀਆ ਗੁਰਦਾਸਪੁਰ, ਪਿੰਡ ਸਰਾਵਾਂ।
ਪਿੱਛੇ ਇੰਡੀਆ ਤੋਂ ਪਿੰਡ ਕਿਹੜਾ ਜੀ? ਹਾਂਜੀ, ਮਾਝਾ ਏਰੀਆ। ਠੀਕ ਆ, ਠੀਕ ਆ ਜੀ। ਕਾਹਦਾ ਕੰਮ ਕੰਮ ਕਾਹਦਾ ਕਰਦੇ ਹੋ ਜੀ ਉਰੇ?
ਜ਼ਕੀਨੀ ਦਾ।
ਯਕੀਨੀ ਦਾ ਆ।
ਆਏ ਉਹ ਰੱਬਾ, ਸਿਖਰ ਨਹੀਂ ਪਾਇਆ ਹੱਥ ਹੈ ਜਾ ਕੇ।
ਠੀਕ ਆ, ਠੀਕ ਆ ਜੀ। ਨਾ ਵਧੀਆ ਵਧੀਆ ਬਾਈ, ਕੰਮ 'ਚ ਕੋਈ ਸ਼ਰਮ ਨਹੀਂ।
ਹਾਂਜੀ
ਤੇ ਆ ਜਾਓ ਉਰੇ ਬਾਕੀ ਬਾਈ। ਤੇ ਬਿਲਕੁਲ ਜਾਣਦਾ ਰਾਵਣ ਕੋਠਾ ਗੁਰੂ ਆ ਜਿਹੜਾ ਆਪਣਾ, ਉਹਦੇ ਤੇ ਤੇਰਾ ਮੜੰਗਾ ਪੈਂਦਾ ਬਾਈ। ਸਾਰੇ ਭਰਾ ਜਿੰਨੇ ਲਾਈਵ ਨਾਲ ਜੁੜੇ ਹੋਏ ਨੇ, ਦੇਖੋ ਵੀਰ ਆਪਣਾ ਐਦਾਂ ਕੰਮ ਕਰਨੇ ਪੈਂਦੇ ਨੇ, ਇਹ ਤਾਂ ਮਜ਼ਾਕ ਕਰਦੇ ਨੇ ਬਾਈ, ਪਰ ਜਿਹੜੇ ਬੰਦਿਆਂ ਨੇ ਨਹੀਂ ਕਦੇ ਕੰਮ ਕਰਿਆ ਯਕੀਨੀ ਦਾ, ਉਹਨਾਂ ਨੂੰ ਤਾਂ ਦੰਦੀਆਂ ਹਨਾ ਲ- ਕੱਢਦੇ ਨੇ ਜੀ ਨਾ, ਜੇ ਕਰਿਆ ਉਹਨੂੰ ਪਤਾ ਵੀ ਕਿੰਨਾ ਔਖਾ ਕੰਮ ਆ ਇਹ।
ਹਾਂਜੀ ਹਾਂਜੀ ਹਾਂ ਹਾਂ, ਇਹ ਤਾਂ ਹੈ।
ਠੀਕ ਆ।